ਬਾਰਿਸ਼ ਆ ਗਈ ਬਹੁਤ ਜ਼ਬਰਦਸਤ। ਚਾਰ ਦਿਨ ਪਹਿਲਾਂ ਮੀਂਹ ਆਇਆ ਸੀਗਾ, ਮੀਂਹ ਬਹੁਤ ਜ਼ਬਰਦਸਤ ਸੀਗਾ ਤੇ ਪਰ ਉਹ ਨਾ ਤਿੰਨ ਚਾਰ ਦਿਨ ਜਿਹੜਾ ਮੰਨ ਕੇ ਚੱਲ ਵੀ ਬੱਦਲਾਂ ਦਾ ਤਾਅ ਸੀ, ਬਹੁਤ ਜ਼ਬਰਦਸਤ ਤਾਅ ਵੱਜਦਾ ਰਿਹਾ, ਮੁੜਕੋ ਮੁੜਕੀ ਪਸੀਨੋ ਪਸੀਨੀ ਬੁਰੇ ਹਾਲ ਸੀਗੇ ਤੇ ਜਮਾਂ ਭੋਰਾ ਵੀ ਹਵਾ ਨਹੀਂ ਵਗਦੀ ਹੁੰਦੀ ਸੀ, ਨਾ ਮਾਤਰ ਹੀ ਚੱਲਦੀ ਸੀਗੀ। ਪਰ ਅੱਜ ਫੇਰ ਬਾਰਿਸ਼ ਨੇ ਜਿਹੜੀ ਆ ਆ ਗਈ ਤੇ ਇਹ ਮੇਰੇ ਹਿਸਾਬ ਨਾਲ ਪੂਰੇ ਪੰਜਾਬ 'ਚ ਜਾਂ ਪੰਜਾਬ ਦੇ ਆਸੇ-ਪਾਸੇ ਹੋਰ ਜਿਹੜੇ ਸੂਬੇ ਇਲਾਕੇ ਆ, ਉਹਨਾਂ 'ਚ ਵੀ ਬਾਰਿਸ਼ ਹੋਣੀ ਚਾਹੀਦੀ ਆ। ਤੇ ਇਸ ਟਾਈਮ ਬਾਰਿਸ਼ ਬਹੁਤ ਸੋਹਣੀ ਲੱਗਦੀ ਹੈ, ਬਹੁਤ ਚੰਗੀ ਲੱਗਦੀ ਹੈ, ਭੂਰ ਜਿਹੀ ਉੱਡਦੀ ਹੈ ਨਾ ਤੇ ਹਾਂ ਉਵੇਂ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ। ਤੁਹਾਨੂੰ ਇਹ ਬਾਰਿਸ਼ ਦੀ ਸਹੁੰ ਲੱਗੇ ਜੇ ਮੇਰਾ ਤੁਸੀਂ ਚੈਨਲ ਸਬਸਕ੍ਰਾਈਬ ਨਾ ਕਰੋ, ਤੁਹਾਨੂੰ ਬਾਰਿਸ਼ ਹਰ ਮਹੀਨੇ ਤੁਹਾਨੂੰ ਵੇਖਣ ਨੂੰ ਮਿਲਿਆ ਕਰੂਗੀ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋਗੇ। ਤੁਹਾਡੇ ਜੀਵਨ 'ਚ ਨਾ ਖੁਸ਼ੀਆਂ ਹੀ ਖੁਸ਼ੀਆਂ ਲੈ ਆਊਗੀ। ਤੇ ਚੈਨਲ ਨੂੰ ਭਰਾ ਬਣੇ ਸਬਸਕ੍ਰਾਈਬ ਕਰ ਲਓ। ਵੇਖ ਇੱਧਰ ਉਹ ਚਿੱਟੀ ਚਿੱਟੀ ਪੱਟੀ, ਪਰਾਂ ਮੈਨੂੰ ਲੱਗਦਾ ਬੱਦਲ ਹੈ ਨਹੀਂ, ਪਰ ਇੱਧਰ ਦੇਖ, ਇਹ ਸ਼ਾਇਦ ਕੈਮਰੇ 'ਚ ਓਨਾ ਮਹਿਸੂਸ ਨਾ ਹੁੰਦਾ ਹੋਵੇ। ਇਹ ਵਿਚਾਰੇ ਡੌਗੀ ਆ ਸਾਰੇ, ਇੱਕ ਉਹ ਬੈਠਾ ਉੱਪਰ, ਇੱਕ ਆਹ ਇੱਕ ਆਹ, ਇਹ ਇੱਥੇ ਆ ਜਾਂਦੇ ਆ ਪੂਰੇ ਇਹਨਾਂ ਦੇ ਉੱਥੇ ਲੁਕੇ ਬੈਠੇ ਆ। ਤੇ ਮੈਂ ਤਾਂ ਪੱਠੇ ਨੀਰੇ ਦਾ ਜਿਹੜਾ ਕੰਮ ਆ ਉਹ ਜਦੋਂ ਪਹਿਲਾਂ ਥੋੜ੍ਹੀ ਜਿਹੀ ਬਾਰਿਸ਼ ਆਈ ਸੀ ਮੈਂ ਤਾਂ ਉਦੋਂ ਹੀ ਮੁਕਾਤਾ ਸੀ, ਪੱਠੇ ਪਾ ਕੇ ਤੂੜੀ ਤਾੜੀ ਢੱਕ ਕੇ ਜਮਾਂ ਓਕੇ ਦੀ ਰਿਪੋਰਟ ਕਰ ਲਈ। ਐਵੇਂ ਕੋਈ ਲੇਟ ਹੋਣਾ, ਕਈ ਹੋ ਜੇ ਹੁਣ ਟਰੈਕਟਰ ਚਲਾਈ ਖੜੇ ਆ ਯਾਰ, ਪਹਿਲਾਂ ਕਰ ਲਓ ਦਸ ਮਿੰਟ ਉੱਠ ਕੇ, ਜਦੋਂ ਪਤਾ ਹੀ ਆ ਵੀ ਕਰਨਾ ਹੀ ਕਰਨਾ, ਮੀਂਹ ਆ ਗਿਆ ਜੱਲਣ ਵੱਜ ਜਾਂਦੀ ਆ। ਬਾਕੀ ਬਈ ਲੋਕਾਂ ਦੇ ਪ੍ਰਬੰਧ ਬਹੁਤ ਆ, ਸਾਡੀ ਤਾਂ ਉਹ ਗੱਲ ਆ ਵੀ ਮਾੜੂ ਟੱ ਮਾੜਾ ਟੱਟੂ ਤੇ ਸਿੱਧਿਆਂ ਸਵਾਰੀ ਭਾਈ। ਅਸੀਂ ਤਾਂ ਬਈ ਫਿਰ ਮਾੜਾ ਟੱਟੂ ਆ ਸਾਡੇ ਕੋਲੇ ਤਾਂ, ਅਸੀਂ ਤਾਂ ਉਹੋ ਜਿਹੇ ਹਿਸਾਬ ਨਾਲ ਪਹਿਲਾਂ ਹੀ ਲੱਗ ਜਾਂਦੇ ਆ, ਪਹਿਲਾਂ ਹੀ ਕਰ ਲਈਦਾ ਤੇ ਉਹ ਚੰਗਾ ਹੁੰਦਾ। ਮੈਨੂੰ ਲੱਗਦਾ ਮਾੜਾ ਟੱਟੂ ਵੀ ਚੰਗਾ ਹੁੰਦਾ ਜੇ ਉੱਤੇ ਨਾ ਉਹ ਵੀ ਕੰਮ ਦਾ ਹੋਵੇ ਤਾਂ। ਤੇ ਮੈਂ ਤਾਂ ਅੱਜ ਪੱਪੇ ਸੇਠ ਨੂੰ ਪੁੱਛੀ ਜਾਵਾਂ ਮੈਂ, ਯਾਰ ਪੱਪੇ ਸਾਉਣ ਤਾਂ ਨਹੀਂ ਚੜ੍ਹ ਗਿਆ ਕਿਤੇ, ਇੰਨਾ ਤਾ ਵੱਜਣ ਲੱਗ ਪਿਆ, ਦੋ ਤਿੰਨ ਦਿਨ ਹੋ ਗਏ। ਉਹਦਾ ਪਤੰਦਰਾ ਹਜੇ ਸਾਉਣ ਕਿੱਥੋਂ, ਹਜੇ ਤਾਂ ਜੇਠ ਹੋਰੀ ਅੱਧੇ ਫਿਰਦੇ ਆ, ਹਜੇ ਤਾਂ ਜੋ ਜੇਠ ਨੇ ਅੱਧਾ ਪਚੱਧਾ ਹੀ ਵਿਖਾਇਆ ਮਾਹੌਲ। ਤੇ ਕਈ ਭਰਾ ਮੈਨੂੰ ਪੁੱਛਦੇ ਸੀ ਵੀ ਬਿਜਲੀ ਡਿੱਗੀ ਆ ਉਹਦੇ, ਬੜਾ ਜ਼ਬਰਦਸਤ ਉਹਦਾ ਖੜਕਾ ਸੀਗਾ, ਉਹ ਬਿਜਲੀ ਡਿੱਗੀ ਸੀ ਦੋ ਤਿੰਨ ਥਾਈਂ। ਇੱਕ ਥਾਈਂ ਦਾ ਤਾਂ ਮੈਨੂੰ ਪਤਾ ਲੱਗ ਗਿਆ ਸੀਗਾ, ਆਹ ਜਿੱਥੇ ਜੱਗੇ ਚੀਮੇ ਦਾ ਵਾਹਣ ਆ, ਕਾਕੇ ਪਿੱਪਲ ਵਾਲਾ, ਪਿੱਪਲ ਵਾਲੇ ਦਾ ਵਾਹਣ ਸੀ, ਜਿੱਥੇ ਆਹ ਸੇਵਕ ਬਰਾੜ ਆਪਣਾ ਕੈਨੇਡਾ ਵਾਲਾ ਮੁੰਡਾ ਬਰਾੜ ਦੇ ਘਰ ਦੇ ਨਾਲ ਆ, ਮੱਲਣ ਦੇ ਰਾਹ ਤੇ, ਉੱਥੇ ਕਿਤੇ ਸੱਪ ਸੁੱਪ ਤੇ ਕਿਸੇ ਜਾਨਵਰ ਤੇ ਡਿੱਗੀ ਸੀ, ਉਹਨਾਂ ਨੇ ਵੇਖੀ ਵੀ ਸੀ, ਉਹਦੀ ਮਾਤਾ ਨੇ ਵੇਖ ਲਈ ਸੀ ਤੇ ਉਹ ਡਰ ਗਈ ਸੀ ਵਿਚਾਰੀ ਇੱਕਦਮ, ਜਦੋਂ ਇੱਕਦਮ ਤਾਂਹ ਨੂੰ ਚੜ੍ਹੀ ਨਾ, ਉਹਨੇ ਗੋਲਾ ਜਿਹਾ ਐਂ ਚੜ੍ਹਿਆ ਤਾਂਹ ਨੂੰ। ਤੇ ਬਾਕੀ ਇੱਕ ਤੁਹਾਨੂੰ ਮੈਂ ਬਹੁਤ ਗੱਲ ਸੁਣਾਉਣਾ ਇੱਕ ਸੋਹਣੀ ਜੀ, ਤੇ ਵੀਡੀਓ ਨਾਲ ਜੁੜੇ ਰਹੋ ਜੇ। ਇੱਕ ਵਾਰੀ ਅਸੀਂ ਬਾਗ 'ਚ ਬੈਠੇ ਸੀ ਸਾਰੇ, ਮੈਂ, ਡੈਡੀ, ਦੀਪ, ਅਸੀਂ ਤੇ ਸਾਡੇ ਕੰਮ ਵਾਲੇ ਜਿਹੜੇ ਸੀਰੀ ਦਿਹਾੜ ਗਏ ਸੀ, ਸਾਰੇ ਬੈਠੇ ਅਸੀਂ। ਤੇ ਬਾਰਿਸ਼ ਐਂ ਚੱਲੀ ਜਾਂਦੀ ਸੀ, ਦੁਪਹਿਰ ਦਾ ਆਹੀ ਚਾ ਤਿੰਨ ਚਾਰ ਵਜੇ ਦਾ ਸਮਾਂ ਸੀਗਾ। ਸਾਰੇ ਅਸੀਂ ਕਮਰੇ 'ਚ ਬਹਿ ਗਏ। ਆਪਣੇ ਉੱਥੇ ਚਵਾਰਾ ਚਬੂਰਾ ਪਾਇਆ ਵਾ ਸੀ, ਪੂਰਾ ਮਾਹੌਲ ਸੀ ਵਧੀਆ ਬਣਿਆ ਵਾ। ਤੇ ਮੇਰਾ ਡੈਡੀ ਗਿਆ ਉੱਠ ਕੇ ਬਾਥਰੂਮ ਕਰਨ, ਤੇ ਉਦੋਂ ਥੋੜ੍ਹੀਆਂ ਜਿਹੀਆਂ ਕਣੀਆਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਟਿਕ ਜੇ ਜਾਂਦਾ ਮਾਹੌਲ, ਤੇ ਉਹ ਮਾਹੌਲ ਜਿਹਾ ਟਿਕ ਗਿਆ। ਤੇ ਮੇਰੇ ਫਾਦਰ ਸਾਹਿਬ ਜਦੋਂ ਗਏ ਸੁਸੂ ਕਰਨ, ਹੁਣ ਸੁਸੂ ਤਾਂ ਤੁਹਾਨੂੰ ਪਤਾ ਠੰਡ 'ਚ ਫਿਰ ਆਮ ਹੀ ਪ੍ਰੈਸ਼ਰ ਪੈ ਹੀ ਜਾਂਦਾ, ਤੇ ਉਹ ਉੱਧਰ ਮਗਰਲੇ ਪਾਸੇ ਪਾਸੇ ਦੂਰ ਜਿਹੇ ਹੋ ਗਏ ਨਾ, ਤੇ ਉਧਰ ਸੁਸੂ ਕਰਨ ਜਦੋਂ ਖੜਾ, ਉਹਨੇ ਜਦੋਂ ਚਾਦਰਾ ਜਿਹਾ ਐਵੇਂ ਚੱਕਿਆ ਤੇ ਉਹ ਬਿਜਲੀ ਗੜਕੀ ਬਹੁਤ ਜ਼ੋਰ ਦੀ ਕਰਕੇ, ਤੇ ਉਹ ਜਦੋਂ ਚਾਦਰਾ ਚੱਕਿਆ ਤੇ ਰੱਬ ਤੇਰਾ ਭਲਾ ਕਰੇ, ਤੇ ਉਹ ਬਈ ਮੁੜਿਆ ਆ। ਉਹ ਮੁੜਿਆ ਆ, ਉਹਨੇ ਆ ਕੇ ਗੱਲ ਸੁਣਾਈ। ਕਹਿੰਦਾ ਮੈਂ ਹਜੇ ਨਾ ਸੁਸੂ ਕਰਨ ਹੀ ਲੱਗਿਆ ਸੀਗਾ, ਸੁਸੂ ਜਦੋਂ ਮੈਂ ਕਰਨ ਲੱਗਿਆ ਤਾਂ ਕਹਿੰਦਾ ਬਿਜਲੀ ਗੜਕੀ ਬਹੁਤ ਜ਼ੋਰ ਦੀ, ਤਾਂ ਮੇਰਾ ਸੁਸੂ ਤਾਂ ਚੜ੍ਹ ਗਿਆ, ਵੀ ਬਾਥਰੂਮ ਤਾਂ ਚੜ੍ਹ ਗਿਆ। ਉਹ ਮੇਰੇ ਸੋਚਣ ਸਮਝਣ 'ਚ ਫਰਕ ਰਹਿ ਗਿਆ। ਉਹ ਮੇਰੇ ਬਈ ਕਲਪਨਾ 'ਚ ਕਈ ਸਾਲ ਉਸ ਗੱਲ ਨੂੰ ਮੇਰੇ ਲੰਘ ਗਏ। ਜਦੋਂ ਗੱਲ ਚੱਲਣੀ ਨਾ ਮੀਂਹ ਆਉਣਾ, ਉਦੋਂ ਅਕਸਰ ਹੀ ਵੀ ਗੱਲ ਚੱਲਣੀ ਵੀ ਪ੍ਰਧਾਨ ਆਪਣਾ ਸੁਸੂ ਕਰਨ ਗਿਆ ਤੇ ਬਿਜਲੀ ਗੜਕੀ ਤੇ ਉਹਦਾ ਸੁਸੂ ਤਾਂ ਚੜ੍ਹ ਗਿਆ। ਉਹਦਾ ਮਤਲਬ ਇਹ ਸੀ ਸੁਸੂ ਤਾਂ ਚੜ੍ਹ ਗਿਆ ਵੀ ਮੈਂ ਐਂ ਸੋਚ ਗਿਆ ਵੀ ਉਹ ਬਾਥਰੂਮ ਕਰੀ ਜਾਂਦਾ ਸੀ, ਵੀ ਐਂ ਧਾਰ ਵੱਜੀ ਜਾਂਦੀ ਥੱਲੇ ਬਾਥਰੂਮ ਦੀ, ਤੇ ਮੈਨੂੰ ਐਂ ਲੱਗਾ ਉਧਰੋਂ ਬਿਜਲੀ ਜਦੋਂ ਇੱਕਦਮ ਗੱਜੀ ਤੇ ਵੀ ਬਾਥਰੂਮ ਐ ਤਾਂਹ ਨੂੰ ਚੜ੍ਹ ਗਿਆ, ਐ ਐਵੇਂ ਕਰਕੇ ਵੀ ਤਾਂਹ ਨੂੰ ਚੜ੍ਹ ਗਿਆ, ਵੀ ਜਿਵੇਂ ਪਾਣੀ ਹਵਾ ਨਹੀਂ ਲੈ ਜਾਂਦੀ ਹੁੰਦੀ ਚੱਕ ਕੇ, ਵੀ ਐਵੇਂ ਕਿਤੇ ਤਾਂਹ ਨੂੰ ਵੀ ਚੜ੍ਹ ਗਿਆ ਉਹਦਾ ਸੁਸੂ। ਮੇਰੇ ਦਿਮਾਗ 'ਚ ਸਾਲੀ ਸੈਟਿੰਗ ਐਂ ਹੋ ਗਈ। ਮੈਂ ਬੜੇ ਸਾਲ ਸੋਚਦਾ ਰਿਹਾ, ਮੈਂ ਕਿਹਾ ਯਾਰ ਐਂ ਬਾਥਰੂਮ ਬੰਦਾ ਕਰੀ ਜਾਂਦਾ ਹੋਵੇ ਬਿਜਲੀ ਗੜਕੇ ਤੇ ਬਾਥਰੂਮ ਤਾਂ ਕਿਹੜੇ ਹਿਸਾਬ ਨਾਲ ਚੜ੍ਹ ਜੂ। ਹੂੰ ਉਹ ਫਿਰ ਇੱਕ ਦਿਨ ਇੱਕ ਦਿਨ ਆਈਂ ਅਸੀਂ ਗੱਲ ਕੀਤੀ, ਤੇ ਗੱਲ ਦੇ ਵਿੱਚੋਂ ਦੀਪ ਨੇ ਐਕਸਪਲੇਨ ਕੀਤਾ, ਮੇਰੇ ਤੋਂ ਛੋਟੇ ਨੇ। ਉਹ ਕਹਿੰਦਾ ਪਾਗਲਾ ਵੀ ਉਵੇਂ ਤਾਂ ਨਹੀਂ ਚੜ੍ਹ ਗਿਆ। ਮੈਂ ਕਿਹਾ ਮੈਨੂੰ ਸਮਝਾ ਯਾਰ ਵੀ ਕੀ ਹੋਇਆ ਸੀ ਵਾਕਿਆ। ਉਹ ਉਹ ਕਹਿੰਦਾ ਜਦੋਂ ਬਾਥਰੂਮ ਕਰਨ ਲੱਗਾ ਬਿਜਲੀ ਇੱਕਦਮ ਗੜਕੀ, ਵੀ ਉਹਦਾ ਬਾਥਰੂਮ ਤਾਂ ਚੜ੍ਹ ਗਿਆ, ਵੀ ਉਹਨੂੰ ਆਇਆ ਨੀ ਗਾ, ਵੀ ਉਹਦਾ ਜਿਹੜਾ ਸੁਸੂ ਸੀ ਨਾ ਉਹ ਮਤਲਬ ਕਹਿਣ ਦਾ ਭਾਵ ਵੀ ਤਾਂ ਚੜ੍ਹ ਗਿਆ। ਅੱਛਾ, ਮੈਂ ਦਰ ਫਿੱਟੇ ਮੂੰਹ ਮੇਰੇ ਇਹੋ ਜਿਹੇ ਸੋਚਣ ਦੇ। ਤੇ ਮੈਂ ਭਰਾਵਾ ਐਂ ਸੋਚੀ ਜਾਵਾਂ ਵੀ ਕਿਤੇ ਐਂ ਹਵਾ 'ਚ ਤਾਂ ਚੜ੍ਹ ਗਿਆ। ਬੜਾ ਹੀ ਯਾਰ ਭੈਣ ਚੋਦ, ਇਹ ਇਹੋ ਜਿਹੀਆਂ ਗੱਲਾਂ ਨਾ ਬਹੁਤ ਵਾਪਰੀਆਂ ਮੇਰੀ ਜ਼ਿੰਦਗੀ 'ਚ। ਇੱਕ ਬੱਬੂ ਮਾਨ ਦਾ ਗਾਣਾ ਸੀਗਾ, ਅਖੇ ਰੋੜੀ ਲੱਗਿਆ ਖੜਕ ਜਾਂਦਾ ਏ ਫਾਟਕ ਲੋਹੇ ਦਾ, ਐਵੇਂ ਹੀ ਸੀ ਨਾ, ਵੀ ਰੋੜੀ ਲੱਗਿਆ ਖੜਕ ਜਾਂਦਾ ਏ ਫਾਟਕ ਲੋਹੇ ਦਾ, ਹਾਏ ਵੇ ਕੰਧ ਟੱਪ ਕੇ ਪੌੜੀਆਂ ਚੜ੍ਹ ਕੇ ਚੁਬਾਰੇ ਆ ਤੇਰੀ ਨੂੰ।
ਭੰਨੂਗੀ ਬਾਈ ਅੱਜ ਤਾਂ ਹਵਾ ਸਾਰਾ ਕੁਝ। ਤੇ ਮੈਂ ਭਰਾਵਾ ਉਹ ਬਹੁਤ ਗਾਣਾ ਸੁਣਿਆ ਤੇ ਮੈਂ ਉਹਦੇ 'ਚ ਆਖੀ ਜਾਵਾਂ, ਅਸੀਂ ਨਾਗਪੁਰ ਪੜ੍ਹਦੇ ਸੀ, ਮੈਂ ਉੱਥੇ ਗਏ ਫਿਰ ਗੱਲ ਕਰੀ ਉਹਨਾਂ ਕੋਲੇ। ਮੈਂ ਯਾਰ ਇਹ ਕੀ ਆ ਵੀ ਰੋੜੀ ਲੱਗਿਆ ਖੜਕ ਜਾਂਦਾ ਹੈ ਬਾਹਠ ਕਿੱਲੋ ਦਾ, ਵੀ ਇਹ ਕੀ ਹੁੰਦਾ ਬਾਹਠ ਕਿੱਲੋ ਦਾ, ਕੀ ਵੀ ਗੇਟ ਬਾਹਠ ਕਿੱਲੋ ਦਾ? ਵੀ ਉਹ ਆਂਹਦੇ ਨਹੀਂ ਕੰਜਰਾ, ਵੀ ਜਿਹੜਾ ਇਹ ਸਾਡਾ ਦੁਆਬਾ ਏਰੀਆ ਨਾ ਮਾਨਸੇ ਤੋਂ ਪਰਾਂ ਨੂੰ, ਵੀ ਇੱਧਰ ਆਪਾਂ ਕਹਿ ਦਿੰਦੇ ਹਾਂ ਗੇਟ ਜਾਂ ਕਹਿ ਦਿੰਦੇ ਹਾਂ ਤਖਤੇ ਜਾਂ ਕਹਿ ਦਿੰਦੇ ਹਾਂ ਬੂਹਾ, ਹਨਾ। ਕਹਿੰਦੇ ਉੱਧਰ ਫਾਟਕ ਵੀ ਕਹਿੰਦੇ ਆ ਇਹਨੂੰ, ਤੇ ਉਹ ਤਾਂ ਕਹਿੰਦੇ ਵੀ ਫਾਟਕ ਲੋਹੇ ਦਾ। ਤੇ ਮੈਂ ਜਾ ਭੈਣ ਚੋਦੋ ਵੀ ਮੈਂ ਤਾਂ ਬਾਹਠ ਕਿੱਲੋ ਦਾ ਹੀ ਸਮਝ। ਬਾਹਲੇ ਚੰਦਰੇ ਦਿਮਾਗ ਸੀ ਸਾਡੇ ਬਾਈ, ਬਹੁਤ ਪੁੱਠਾ ਸਿੱਧਾ ਸੋਚਦੇ ਸੀ। ਚਲੋ ਜੀ, ਆਗਿਆ ਦਿਓ, ਧੰਨਵਾਦ ਸਾਰਿਆਂ ਨੂੰ। ਬਾਰਿਸ਼ ਬਹੁਤ ਹੋਈ ਜਾਂਦੀ ਆ, ਠੇਕੇ ਦਾ ਟਾਈਮ ਹੋ ਗਿਆ, ਆਂਡਾ ਉਂਡਾ ਨਾਲ ਤੱਤਾ ਲਵਾਂਗੇ। ਜਿਹੜੇ ਭਰਾ ਨੇ ਕੋਈ ਚੰਗਾ ਆਹਾਰ ਕਰਿਆ ਤੇ ਮੈਨੂੰ ਬਾਈ ਫੋਨ ਕਰ ਦਿਓ ਜੇ, ਮੈਸੇਜ ਕਰ ਦਿਓ, ਮੈਂ ਆ ਜਾਊਂਗਾ। ਵੈਸੇ ਤਾਂ ਮੈਂ ਆਉਂਦਾ ਨਹੀਂ ਹੁੰਦਾ ਤੇ ਪਰ ਮੈਂ ਆਉਂਦਾ ਵੀ ਨਹੀਂ ਗਾ, ਜਿਹੜੀ ਗੱਲ ਆ, ਪਰ ਫਿਰ ਵੀ ਮੈਂ ਕੋਈ ਟਰਾਈ ਕਰਕੇ ਵੇਖ ਲੂੰਗਾ ਵੀ ਜੇ ਟਾਈਮ ਹੋਇਆ ਤਾਂ ਮੈਂ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੂੰਗਾ। ਤੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਰਿਆਂ ਨੂੰ ਪੂਰਾ ਪੂਰਾ ਲਵ you ਆ, ਕਿਸੇ ਨੂੰ ਥੋੜ੍ਹਾ ਲਵ you ਨਹੀਂ ਗਾ। ਤੇ ਬਾਕੀ ਆਪਾਂ ਕੱਲ੍ਹ ਨੂੰ ਵੀਡੀਓ ਹੋਰ ਪਾਉਣੀ ਆ, ਦਿਲਜੀਤ ਸਾਂਝ ਦੀ ਆਪਾਂ ਸਪੋਰਟ ਕਰਨੀ, ਸਰਦਾਰ ਜੀ ਥ੍ਰੀ ਦੀ ਕਰਨੀ ਆ, ਠੀਕ ਆ, ਫੁੱਲ ਸਪੋਰਟ ਕਰਨੀ ਆ। ਰੋਡੇ ਭੋਡੇ ਜੇ ਜਿੰਨੇ ਆ ਨਾ ਦੁੱਕੀ ਤਿੱਕੀ ਦੇ ਸਭ ਠੋਕਣੇ ਆ ਆਪਾਂ ਕੱਲ੍ਹ ਨੂੰ। ਵੇਖੀ ਚੱਕਦਾ ਟਾਈਮ, ਚਾਹੇ ਮੈਨੂੰ ਉਹਨਾਂ ਨੂੰ ਗਾਲਾਂ ਕੱਢਣੀਆਂ ਪੈਣ ਦੱਲਿਆਂ ਨੂੰ, ਇਹ ਕਦੇ ਆਪਦੇ ਬੰਦੇ ਨਾਲ ਨਾ ਖੜਨਗੇ ਸਾਲੇ ਨਾ ਹੋਣ ਤਾਂ ਵਾਹੀਆਂ ਦੇ। ਚਲੋ ਜੀ, ਦੇਖੋ ਹਵਾ ਉੜਦੀ।